ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਜੀ।
ਕਿਹੜੇ ਸੰਬੰਧ ਵਿੱਚ ਆ ਬਾਬਾ ਮੇਲਾ?
ਹਾਂਜੀ, ਆਪਾਂ ਜੀ ਚਾਲੀਆਂ ਮੁਕਤਾਂ ਜੋ ਗੁਰੂ ਸਾਹਿਬ ਨੂੰ ਬਥਾਵਾ ਦੇ ਕੇ ਆਪਣੇ ਘਰ ਵਾਪਸ ਆ ਗਏ ਸੀ। ਪਰਿਵਾਰ ਦੇ ਸਮਝਾਉਣ ਦੇ ਨਾਲ ਅਤੇ ਮਾਤਾ ਭਾਗ ਜੀ ਦੇ ਭਾਗ ਕੌਰ ਜੀ ਦੇ ਮਿਲਣ ਦੇ ਨਾਲ ਮਾਤਾ ਭਾਗ ਜੀ ਭਾਗ ਕੌਰ ਜੀ ਨੇ ਉਹਨਾਂ ਨੂੰ ਫਿਰ ਤੋਂ ਗੁਰੂ ਪਾਤਸ਼ਾਹ ਦੇ ਨਾਲ ਮਿਲਾਇਆ ਅਤੇ ਉਹਨਾਂ ਦੀ ਟੁੱਟੀ ਗੰਢੀ ਸਤਿਗੁਰੂ ਜੀ ਨੇ ਬਥਾਵਾ ਪਾੜ ਕੇ ਉਹਨਾਂ ਨੂੰ ਮੁਕਤ ਕਰ ਦਿੱਤਾ ਅਤੇ ਖਿਦਰਾਨੇ ਦੀ ਢਾਬ ਦਾ ਨਾਮ ਮੁਕਤਸਰ ਸਾਹਿਬ ਪਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਰਦਾਰ ਲਖਵਿੰਦਰ ਸਿੰਘ ਜੀ।
ਇਹ ਕਿਹੜੇ ਸੰਬੰਧ ਵਿੱਚ ਮੀਟਿੰਗ ਆ?
ਇਹ ਚਾਲੀਆਂ ਮੁਕਤਿਆਂ ਦੇ ਸੰਬੰਧ ਵਿੱਚ ਮੇਲਾ ਮਨਾਇਆ ਜਾ ਰਿਹਾ ਜੀ। ਸਾਡੇ ਦਾਦੇ ਪੜਦਾਦੇ ਪੀੜ੍ਹੀ ਬਾਈ ਪੀੜ੍ਹੀ ਮਨਾਉਂਦੇ ਆ ਰਹੇ ਆ। ਅਸੀਂ ਵੀ ਉਹਨਾਂ ਦੇ ਬਚਨਾਂ ਤੇ ਚੱਲੇ, ਉਹਨਾਂ ਦੇ ਇਤਿਹਾਸ ਤੇ ਚੱਲੇ, ਵੱਡੇ ਵੱਡ ਵਡੇਰਿਆਂ ਦੇ ਵੱਡ ਵਡੇਰਿਆਂ ਦੇ ਕਹਿਣ ਤੇ ਜੋ ਸਾਨੂੰ ਸਿਖਾ ਕੇ ਗਏ ਆ, ਅਸੀਂ ਅੱਜ ਉਹਨਾਂ ਦੇ ਸਿਖਾਉਣ ਤੇ ਪੂਰਨੇ ਪਾ ਰਹੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਭਾਈ ਮਾਨ ਸਿੰਘ ਜੀ ਬਤਾਵਾ ਲੱਕ ਨਾਲ ਬੱਧਾ, ਲੱਕ ਨਾਲ ਬਤਾਵਾ ਬੱਧਾ ਹੋਇਆ, ਜੰਗ ਨੂੰ ਚੜ੍ਹੇ ਤੇ ਇੰਨਾ ਜੰਗ ਲੜਿਆ, ਇੰਨਾ ਜੰਗ ਲੜਿਆ ਕਿ ਸ਼ਹੀਦੀ ਪ੍ਰਾਪਤ ਕਰ ਗਏ। ਸ਼ਹੀਦੀ ਪ੍ਰਾਪਤ ਕਰਦੇ ਹੋਏ ਸਤਿਗੁਰਾਂ ਨੂੰ ਯਾਦ ਕਰਦੇ ਆ, ਮਹਾਰਾਜ ਸੱਚੇ ਪਾਤਸ਼ਾਹ ਅੱਜ ਮੇਰੀ ਟੁੱਟੀ ਗੰਢ ਦਿਓ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਦਰਸ਼ਨ ਦਿੰਦੇ ਆ। ਆਂਦੇ ਦੱਸ ਮਾਨ ਸਿੰਘਾ ਕੀ ਚਾਹੀਦਾ? ਮਾਨ ਸਿੰਘ ਕਹਿੰਦਾ ਜੀ ਕੁਛ ਨਹੀਂ ਚਾਹੀਦਾ। ਮਾਨ ਸਿੰਘਾ ਦੱਸ, ਤੈਨੂੰ ਜਗੀਰਾਂ ਦੇ ਦਈਏ, ਤੈਨੂੰ ਜ਼ਮੀਨਾਂ ਦੇ ਦਈਏ, ਰਾਜ ਭਾਗ ਦੇ ਦਈਏ, ਰਾਜ ਦਾ ਮਾਲਕ ਬਣਾ ਦਈਏ। ਮਹਾਰਾਜ ਕੁਛ ਨਹੀਂ ਚਾਹੀਦਾ। ਹਾਂ ਮਾਨ ਸਿੰਘਾ ਕੀ ਚਾਹੁੰਨਾ? ਮਾਨ ਸਿੰਘ ਕਹਿੰਦਾ ਵੀ ਇੱਕ ਬੇਨਤੀ ਹੈ ਛੋਟੀ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਜਿਹੜਾ ਮੇਰਾ ਲੱਕ ਨਾਲ ਬੱਧਾ ਹੋਇਆ ਬਤਾਵਾ, ਇਹਨੂੰ ਪਾੜ ਕੇ ਤੇ ਆਪਣੇ ਚਰਨਾਂ ਨਾਲ ਲਾ ਲਿਓ। ਇਹ ਮੇਰੀ ਭੁੱਲ ਹੋ ਗਈ, ਮੇਰੇ ਕੋਲ ਗਲਤੀ ਹੋ ਗਈ ਜਿਹੜਾ ਬਤਾਵਾ ਦਿੱਤਾ ਗਿਆ। ਅਸੀਂ ਬੇਨਤੀ ਕਰਦੇ ਹਾਂ, ਅਸੀਂ ਅਰਜ਼ੋਈ ਕਰਦੇ ਹਾਂ ਕਿ ਜਿਹੜਾ ਦਿੱਤਾ ਹੋਇਆ ਬਤਾਵਾ ਇਹ ਭਾਈ ਮਾਨ ਸਿੰਘ ਨੇ ਪੜਵਾਇਆ ਤੇ ਸਾਨੂੰ ਸਿੱਖ ਕੌਮ ਨੂੰ ਜੀ ਜੀਣ ਦੀ ਜਾਚ ਦੱਸੀ ਕਿ ਸਿੱਖ ਕੌਮ ਕੀ ਆ। ਇਹ ਰੰਗਰੇਟੇ ਗੁਰੂ ਦੇ ਬੇਟੇ ਛੱਡਦੇ ਨਹੀਂ ਮੈਦਾਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਢੋਟੀਆਂ ਅਮਰ ਸ਼ਹੀਦ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਜੋ ਕਿ ਹਰ ਸਾਲ ਦੀ ਤਰ੍ਹਾਂ ਮਾਘੀ ਜੋੜ ਮੇਲਾ ਚਾਲੀ ਮੁਕਤਿਆਂ ਦਾ ਦਿਹਾੜਾ ਜਿਹੜਾ ਵਾ ਸਿੱਖ ਸੰਗਤਾਂ ਨਗਰ ਰਲ ਮਿਲ ਕੇ ਏਕਤਾ ਕਰਕੇ ਮਨਾਉਣਾ ਕਰਦਾ। ਸਾਡੇ ਸਮੁੱਚੇ ਨਗਰ ਦੀ ਪੰਚਾਇਤ ਵੀ ਸਵੇਰੇ ਅੰਮ੍ਰਿਤ ਵੇਲੇ ਇੱਥੇ ਪਹੁੰਚੀ ਸੀ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਆ। ਭੋਗਾਂ ਤੋਂ ਉਪਰੰਤ ਖੁੱਲ੍ਹੇ ਪੰਡਾਲ ਦੇ ਵਿੱਚ ਕੀਰਤਨ ਹੋਇਆ, ਕਥਾ ਵਿਚਾਰਾਂ ਹੋਈਆਂ, ਸਤਿਗੁਰ ਸੱਚੇ ਪਾਤਸ਼ਾਹ ਆਪਣੇ ਅਪਾਰ ਕਿਰਪਾ ਕੀਤੀ ਆ। ਉਸ ਤੋਂ ਉਪਰੰਤ ਗੁਰੂ ਕੇ ਲੰਗਰ ਜਿਹੜੇ ਆ ਅਟੁੱਟ ਵਰਤਣ ਡਏ ਆ ਤੇ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਸਮੁੱਚੀ ਸਾਧ ਸੰਗਤ ਬੜੇ ਪਿਆਰ ਸਤਿਕਾਰ ਦੇ ਨਾਲ ਸਤਿਗੁਰਾਂ ਦੇ ਹਜ਼ੂਰ ਬੈਠ ਕੇ ਹਰ ਜਸ ਸੁਣਿਆ।
ਉਹ ਭੋਗਾਂ ਦੇ ਉਪਰੰਤ ਵੀ ਹਾਜ਼ਰੀਆਂ ਭਰੀਆਂ ਸਮੁੱਚੀ ਸੰਗਤ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਇਹੋ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਜੋ ਦੇਸ਼ ਪ੍ਰਦੇਸ਼ ਦੇ ਵਿੱਚ ਵੀ ਸੰਗਤਾਂ ਬੈਠੀਆਂ ਆ ਜਾਂ ਆਪਣੇ ਆਪਣੇ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਅੱਜ ਮਾਘੀ ਦਾ ਸ਼ੁਭ ਦਿਹਾੜਾ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਨਗਰਾਂ ਦੇ ਵਿੱਚ ਸੰਗਤਾਂ ਮਨਾ ਰਹੀਆਂ। ਤੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਇਹੀ ਆ ਕਿ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ, ਉਹ ਜੇ ਉਹਨਾਂ ਨੇ ਭੁੱਲਾਂ ਕੋਈ ਕੀਤੀਆਂ ਸੀ ਤੇ ਉਹਨਾਂ ਦੇ ਕੋਲੋਂ ਭਾਈ ਮਾਨ ਸਿੰਘ ਹੋਣਾਂ ਕੋਲੋਂ ਭੁੱਲਾਂ ਹੋਈਆਂ ਸੀ ਤੇ ਉਹਨਾਂ ਨੂੰ ਛਾਤੀ ਦੇ ਨਾਲ ਲਾ ਕੇ ਤੁਸੀਂ ਬੇਦਾਵਾ ਪਾੜਿਆ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ, ਅੱਜ ਦੀ ਗੱਲ ਕਰੀਏ ਤੇ ਅਸੀਂ ਵੀ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ ਦੇ ਮਹਾਂਵਾਕਾਂ ਅਨੁਸਾਰ ਸੰਗਤ ਇਹੋ ਅਰਦਾਸ ਕਰਦੀ ਕਿ ਸਤਿਗੁਰ ਸੱਚੇ ਪਾਤਸ਼ਾਹ ਹੀ ਭੁੱਲਣਹਾਰ ਹਾਂ, ਤੁਸੀਂ ਬਖਸ਼ਿੰਦ ਜੋ ਬਖਸ਼ਣਹਾਰ ਜੇ। ਤੇ ਸਤਿਗੁਰ ਸੱਚੇ ਪਾਤਸ਼ਾਹ, ਜੇ ਕੋਈ ਸਾਡੀਆਂ ਭੁੱਲਾਂ ਤੇ ਸੇਵਾ ਕਰਦੇ ਹਾਂ ਜਾਂ ਨਗਰ ਦੇ ਵਿੱਚ ਵਿਚਰਦੇ ਹਾਂ, ਕਈ ਭੁੱਲਾਂ ਹੋ ਗਈਆਂ, ਟੂਟੀਆਂ ਰਹਿ ਗਈਆਂ ਹਨ, ਤੇ ਸਤਿਗੁਰ ਸੱਚੇ ਪਾਤਸ਼ਾਹ ਜੀਓ, ਇਹਨਾਂ ਭੁੱਲਾਂ ਨੂੰ ਔਗਣਾਂ ਨੂੰ ਨਾ ਚਿਤਾਰਨਾ, ਆਪਣੇ ਚਰਨਾਂ ਦੇ ਨਾਲ ਲਾਉਣਾ, ਜਿਸ ਤਰ੍ਹਾਂ ਭਾਈ ਮਾਨ ਸਿੰਘ ਜੀ ਉਹਨਾਂ ਨੂੰ ਲਾਇਆ। ਤੇ ਇਹ ਸੰਗਤਾਂ ਆਮ ਵੀ ਇਹੋ ਮੈਸੇਜ ਦਿੰਦੀਆਂ ਕਿ ਪਤਿਤ ਪੁਣੇ ਤੋਂ ਛੋਟੇ ਛੋਟੇ ਬੱਚੇ ਆ, ਜਿੱਦਾਂ ਇਹ ਬੱਚੇ ਗੁਰੂ ਘਰ ਦੇ ਨਾਲ ਜੁੜੇ ਆ, ਪ੍ਰਭਾਤ ਫੇਰੀਆਂ ਦੇ ਦੀਵਾਨਾਂ ਵਿੱਚ ਵੀ ਹਾਜ਼ਰੀਆਂ ਭਰਦੇ ਆ, ਸਤਸੰਗ ਦੇ ਵਿੱਚ ਹਾਜ਼ਰੀਆਂ ਭਰਦੇ ਆ। ਤੇ ਆਮ ਸੰਗਤਾਂ ਨੂੰ ਇਹੋ ਬੇਨਤੀ ਕਰਦੇ ਆ, ਅਪੀਲ ਕਰਦੇ ਆ ਕਿ ਨਸ਼ਿਆਂ ਤੋਂ ਬਚੋ ਤੇ ਗੁਰੂ ਘਰ ਦੇ ਨਾਲ ਜੁੜੋ। ਇਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਜੋ ਪਾਏ ਹੋਏ ਪੂਰਨੇ ਉਹਨਾਂ ਤੇ ਚੱਲੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੂਰਬੀਰਾਂ ਦੇ ਜਿਹੜੇ ਦਿਹਾੜੇ ਆ ਉਹ ਚੜ੍ਹਦੀ ਕਲਾ ਦੇ ਨਾਲ ਮਨਾਵੋ।